ਸਤਿ ਸ੍ਰੀ ਅਕਾਲ ਜੀ, ਨਮਸਕਾਰ ਦੋਸਤੋ। ਅੱਜ ਤਰੀਕ ਹੈਗੀ ਹੈ ਜੀ 15 ਜਨਵਰੀ 2026 ਤੇ ਮੈਂ ਤੁਹਾਨੂੰ ਇੱਕ ਬਠਿੰਡੇ ਦੀ ਸਮੱਸਿਆ ਦੇ ਨਾਲ ਜਾਣੂ ਕਰਾਉਣ ਲੱਗਿਆ। ਦੇਖਦੇ ਅਸੀਂ ਸਾਰੇ ਹਾਂ, ਪਰ ਧਿਆਨ ਜਿਹੜਾ ਹੈਗਾ ਘੱਟ ਦਿੰਦੇ ਹਾਂ। ਆਹ ਧੋਬੀਆਣਾ ਰੋਡ ਹੈ ਜੀ, ਜਿਹੜੀ ਮਾਡਲ ਟਾਊਨ ਫੇਸ 2 ਨੂੰ ਧੋਬੀਆਣੇ ਨੂੰ ਜੋੜਦੀ ਹੈ, ਤੇ ਇਹ ਸਾਹਮਣੇ ਹੈਗਾ ਜੀ ਉਹ ਜ਼ੇਵੀਅਰ ਸਕੂਲ। ਆਹ ਧੋਬੀਆਣਾ ਰੋਡ ਆ ਗਈ, ਉਧਰ ਨੂੰ ਪਰਲੇ ਪਾਸੇ ਨੂੰ ਜਿੱਧਰ ਆਹ ਗੱਡੀਆਂ ਜਾ ਰਹੀਆਂ, ਤਾਂ ਇਹ ਉਧਰ ਮੱਛੀ ਚੌਂਕ ਵਾਲੇ ਪਾਸੇ, ਇੱਧਰੋਂ ਮਾਡਲ ਟਾਊਨ ਫੇਸ 2 ਤੋਂ, ਤਾਂ ਸਾਡੇ ਸਾਹਮਣੇ ਜਿਹੜਾ ਹੈਗਾ ਉਹ ਜ਼ੇਵੀਅਰ ਸਕੂਲ ਹੈ। ਹੁਣ ਮੈਂ ਤੁਹਾਨੂੰ ਦੱਸਦਾ ਵੀ ਆਹ ਦੇਖੋ ਵੀ ਬਠਿੰਡੇ ਜਿੱਥੇ ਕੋਈ ਕੋਠੀ ਬਣਦੀ ਹੈ, ਕੋਈ ਗਲੀ ਪੱਟੀ ਜਾਂਦੀ ਹੈ, ਕੋਈ ਘਰ ਪੈਂਦਾ, ਕੋਈ ਢਾਹਿਆ ਜਾਂਦਾ, ਕੋਈ ਹੋਰ ਸਿਸਟਮ ਦਾ ਮਲਬਾ ਜਿਹੜਾ ਹੈਗਾ ਉਹ ਸਾਰਾ ਇੱਥੇ ਡੰਪ ਕੀਤਾ ਜਾ ਰਿਹਾ। ਚੁੱਪ ਮਗੇ ਤੜਕੇ ਸਦੇਹਾਂ ਜਾਂ ਸ਼ਾਮ ਨੂੰ ਜਾਂ ਜਦੋਂ ਵੀ ਜੀਅ ਲੱਗਦਾ ਕਿਸੇ ਦਾ, ਚੋਰੀ ਛਿਪੇ ਜਿਹੜਾ ਹੈਗਾ ਇੱਥੇ ਮਲਬਾ ਟਰਾਲੀਆਂ ਦੀਆਂ ਟਰਾਲੀਆਂ ਇੱਥੇ ਡੰਪ ਕਰ ਜਾਂਦੇ ਆ, ਸਿੱਟ ਜਾਂਦੇ ਆ, ਕੂੜੇ ਦਾ ਡੰਪ ਬਣਾਤਾ ਇਹ। ਪਹਿਲਾਂ ਮਾਡਲ ਟਾਊਨ, ਪਹਿਲਾਂ ਜਿਹੜਾ ਰਿੰਗ ਰੋਡ ਹੈ ਉੱਥੇ ਇਹ ਹਾਲ ਹੋਇਆ ਵਾ ਸੀ, ਜਿਹੜੀ ਰੋਡ ਮਾਡਲ ਟਾਊਨ ਨੂੰ ਜੋੜਦੀ ਹੈ, ਉੱਥੇ ਵੀ ਡੰਪ ਬਣਾਤਾ ਸੀ, ਬੁਰਾ ਹਾਲ ਸੀ। ਬੜੀ ਮੁਸ਼ਕਲ ਨਾਲ ਪ੍ਰਸ਼ਾਸਨ ਨੂੰ ਕਹਿ ਕਹਿ ਕੇ ਜਿਹੜਾ ਉੱਥੇ ਕੈਮਰੇ ਲਾ ਲਾ ਕੇ ਖੜ੍ਹ ਖੜ੍ਹ ਕੇ ਅਸੀਂ ਚੁਕਾਇਆ। ਤਾਂ ਹੁਣ ਆਹ ਚੀਜ਼ ਹੈ, ਇੱਥੇ ਡੰਪ ਹੋਣਾ ਸ਼ੁਰੂ ਹੋ ਗਿਆ। ਇੱਥੋਂ ਦੀ ਬੱਚੇ ਹੀ ਵਿੱਚ ਦੀ ਲੰਘ ਰਹੇ ਆ, ਬੱਚਿਆਂ ਨੇ ਉੱਧਰ ਸਕੂਲ ਵੀ ਜਾਣਾ, ਛੁੱਟੀ ਵੇਲੇ ਵੀ ਇਹਦੇ ਵਿੱਚ ਦੀ ਆਉਣਾ, ਅਤੇ ਆਹ ਲੈ ਕੇ ਵੀ ਬੱਚਿਆਂ ਨੂੰ ਆਈ ਇਹਦੇ ਆਹ ਇੱਥੋਂ ਥੋੜ੍ਹਾ ਜਿਹਾ ਰਸਤਾ ਛੱਡਿਆ ਅਤੇ ਇੱਕ ਅੱਧੇ ਦਿਨ ਤੱਕ ਟਰਾਲੀ ਇੱਥੇ ਲਾ ਦੇਣਗੇ, ਤਾਂ ਫਿਰ ਇੱਥੇ ਜਿਹੜੇ ਹੈਗੇ ਇਹ ਵੱਡੇ ਵੱਡੇ ਜਿਹੜੇ ਬਣ ਜਾਣਗੇ, ਮਤਲਬ ਕਿ ਢਿੱਗਾਂ ਬਣ ਜਾਣਗੀਆਂ ਇੱਕ ਹਿਸਾਬ ਦੀਆਂ ਕੂੜੇ ਦੀਆਂ, ਉਹਦੇ ਉੱਤੋਂ ਦੀ ਸਾਡੇ ਜਿਹੜੇ ਬੱਚੇ ਆ ਉਹ ਲੰਘਿਆ ਕਰਨਗੇ। ਪਰ ਸਾਡੇ ਪ੍ਰਸ਼ਾਸਨ ਦਾ ਇਹਦੇ 'ਤੇ ਕੋਈ ਧਿਆਨ ਨਹੀਂ, ਲੋਕ ਵੀ ਸਿਆਣੇ ਨਹੀਂ, ਲੋਕਾਂ ਦਾ ਵੀ ਦਿਮਾਗ ਇੱਦਾਂ ਦਾ, ਘਰ ਢਾਉਂਦੇ ਆ, ਟਰਾਲੀ ਵਾਲਿਆਂ ਨੂੰ ਠੇਕਾ ਦਿੰਦੇ ਆ, ਉਹ ਇੱਥੇ ਸਿੱਟ ਜਾਂਦਾ। ਆਹ ਸਕੂਟਰ ਵਗੈਰਾ, ਸਕੂਟਰੀਆਂ ਜਦੋਂ ਬੱਚੇ ਲੈ ਕੇ ਜਾਣੇ ਆ ਇੱਥੋਂ ਬੜੀ ਮੁਸ਼ਕਲ ਨਾਲ, ਦੇਖੋ ਕੋਈ ਸਲਿੱਪ ਕਰ ਗਿਆ ਤਾਂ ਕਿਸੇ ਦੇ ਸੱਟ ਵੱਜ ਜਾਣੀ, ਕਿਉਂਕਿ ਸਾਰਾ ਇੱਥੇ ਕੰਕਰੀਟ ਸਿੱਟਿਆ ਹੋਇਆ। ਹੌਲੀ ਹੌਲੀ ਇਹਦੇ ਵਿੱਚ ਜਿਹੜੇ ਜਾਨਵਰ ਲੁਕ ਜਾਣਗੇ, ਕੋਈ ਸੱਪ ਆ, ਕੋਈ ਨਿਉਲਾ, ਉਹ ਲੁਕਣਗੇ, ਐਵੇਂ ਕਿਸੇ ਦਾ ਨੁਕਸਾਨ ਕਰਨਗੇ। ਪਰ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਬੇਨਤੀ ਕਰਦੇ ਹਾਂ ਵੀ ਇਸ ਚੀਜ਼ 'ਤੇ ਲਗਾਮ ਲਾਓ, ਕੋਈ ਕੈਮਰੇ, ਕੋਈ ਰਿਸਟ੍ਰਿਕਸ਼ਨਸ, ਕੋਈ ਚੇਤਾਵਨੀ ਬੋਰਡ ਲਾਓ। ਇੱਥੇ ਜਿਹਦਾ ਜੀਅ ਕਰਦਾ ਉਹ ਡੰਪ ਕਰੀ ਜਾਂਦਾ। ਇੱਥੇ ਜਿਹੜਾ ਜਿੰਨਾ ਕੂੜਾ ਕਰਕਟ ਹੈ ਜਿੱਥੋਂ ਵੀ ਲਿਆ ਕੇ ਇੱਥੇ ਸਿੱਟਿਆ ਜਾਂਦਾ। ਮਾਨਸਾ ਰੋਡ ਦੇ ਅੰਡਰ ਬ੍ਰਿਜ ਕੋਲੇ ਵੀ ਇਹੀ ਹਾਲ ਸੀਗਾ। ਕਿਉਂਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਇੱਦਾਂ ਦਾ ਸਿਸਟਮ ਨਹੀਂ ਬਣਾਇਆ ਹੋਇਆ। ਨਗਰ ਨਿਗਮ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ, ਪਰ ਨਗਰ ਨਿਗਮ ਹੈ ਜਿਹੜਾ ਉਹ ਜਿੰਨਾ ਚਿਰ ਉਹਨਾਂ ਨੂੰ ਅਸੀਂ ਕੁਛ ਕਹਿੰਦੇ ਨਹੀਂ, ਭੇਜਦੇ ਨਹੀਂ, ਸੁਣਾਉਂਦੇ ਨਹੀਂ, ਓਨਾ ਚਿਰ ਉਹ ਕਾਰਵਾਈ ਨਹੀਂ ਕਰਦੇ। ਮੇਅਰ ਸਾਹਿਬ ਨੂੰ ਬੇਨਤੀ ਹੈ ਵੀ ਘੱਟੋ ਘੱਟ ਇੱਧਰ ਦੀ ਗੇੜਾ ਮਾਰ ਜਿਆ ਕਰੋ, ਇਸ ਚੀਜ਼ 'ਤੇ ਲਗਾਮ ਲਾ ਦਿਓ, ਕੋਈ ਜੁਰਮਾਨਾ ਲਾ ਦਿਓ, ਠੋਕ ਦਿਓ ਵੀ CCTV ਕੈਮਰੇ ਲੱਗੇ ਆ, ਜਿਹਦੀ ਕੋਈ ਭਾਈ ਫੋਟੋ ਆ ਗਈ ਉਹਦੇ ਤੋਂ ਇੰਨਾ ਪੈਸਾ ਜੁਰਮਾਨਾ ਲਾਵਾਂਗੇ। ਇੱਕ ਦੋ ਜਾਂ ਦੋ ਨੂੰ ਜਿਹੜਾ ਕਿਸੇ ਨੂੰ ਜੁਰਮਾਨਾ ਕਰੋਗੇ, ਆਪੇ ਸੁਧਰਨਗੇ ਲੋਕ। ਆਹ ਚਾਰੇ ਪਾਸੇ ਆਹ ਢੇਰ ਲੱਗ ਚੁੱਕੇ ਆ ਇੱਥੋਂ ਦੀ। ਉਹ ਉੱਥੇ ਪਹਿਲਾਂ ਲੋਕ ਇੱਥੇ ਗੱਡੀਆਂ ਖੜ੍ਹਾ ਲੈਂਦੇ ਸੀ, ਬੱਚਿਆਂ ਨੂੰ ਇੱਥੋਂ ਚੜ੍ਹਾ ਲੈਂਦੇ ਸੀ, ਅਗਲਾ ਆਰਾਮ ਨਾਲ ਨਿਕਲ ਜਾਂਦਾ ਸੀ। ਤਾਂ ਹੁਣ ਇੱਥੋਂ ਬੱਚੇ ਵੀ ਇੱਧਰ ਦੀ ਲੰਘ ਕੇ ਜਾਂਦੇ ਆ ਸਾਰੇ ਇੱਧਰੋਂ, ਜਿਹੜੀਆਂ ਸਕੂਟਰੀਆਂ, ਐਕਟਿਵਾ, ਜਿਹੜੀਆਂ ਕੋਈ ਟੂ ਵੀਲਰਸ ਆ, ਮਤਲਬ ਕਿਵੇਂ ਜੱਦੋ ਜਹਿਦ ਕਰ ਰਿਹਾ ਜਵਾਕ ਉੱਥੇ ਜਾਣ ਨੂੰ, ਆਪਦੇ ਜਿਹੜਾ ਪੁਆਇੰਟ 'ਤੇ ਜਾਣਾ, ਬੱਚਾ ਲੈ ਕੇ ਆਉਣਾ ਹੋਊ ਕੋਈ। ਤਾਂ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਚੀਜ਼ 'ਤੇ ਲਗਾਮ ਲਾਈ ਜਾਵੇ, ਇਸ 'ਤੇ ਕੋਈ ਰੋਕ ਲਾਈ ਜਾਵੇ, ਕੋਈ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਨਹੀਂ ਤਾਂ ਉਹ ਰੋਡ 'ਤੇ, ਸੜਕ 'ਤੇ ਉਹ ਉੱਥੇ ਗੱਡੀਆਂ ਜਿਹੜੀਆਂ ਖੜ੍ਹ ਰਹੀਆਂ, ਉੱਥੇ ਬੁਰੀ ਤਰ੍ਹਾਂ ਜਾਮ ਲੱਗ ਜਾਂਦਾ। ਸਾਰੇ ਪਾਸੇ ਆ ਜਾਮ ਲੱਗਦਾ ਇੱਥੇ, ਅਤੇ ਵੈਸੇ ਵੀ ਕੂੜਾ ਕਰਕਟ ਦੇ ਵਿੱਚੋਂ ਲੰਘ ਕੇ ਜਾਣਾ ਵੀ ਬਹੁਤ ਔਖਾ ਹੈਗਾ। ਸੋ ਕੁਛ ਲੋਕ ਆਪ ਧਿਆਨ ਦੇਣ, ਕੁਛ ਪ੍ਰਸ਼ਾਸਨ ਸਖਤੀ ਕਰੇ, ਫਿਰ ਮਾੜਾ ਮੋਟਾ ਕੋਈ ਹੱਲ ਹੋ ਸਕਦਾ।